ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਜਿਹੜੀ ਤੁਹਾਨੂੰ ਮੈਂ ਝੋਟੀ ਦਿਖਾਉਂਦੇ ਆ ਦੋ ਤੋਰ ਕੇ, ਤੇ ਬਾਕੀ ਵੀਰ ਤੋਂ ਲੈ ਕੇ ਸਾਰੀ ਡਿਟੇਲ ਦੱਸਦੇ ਆ। ਰਾਮਪੁਰੇ ਪਸ਼ੂ ਮੰਡੀ ਤੇ ਇਹ ਪਹੁੰਚੀ ਹੋਈ ਆ। ਬਹੁਤ ਸੋਹਣਾ ਜਿਹੜਾ ਥਣ ਹਵਾਨਾ ਲੱਗਿਆ, ਗੈਪ ਤੇ ਜਿਹੜਾ ਹੈਗਾ ਥਣ ਲੱਗਿਆ ਹੋਇਆ, ਚੰਗੇ ਹਵਾਨੇ ਦੀ ਝੋਟੀ ਹੈਗੀ, ਚੰਗਾ ਦੁੱਧ ਕੱਢੂ। ਬਾਕੀ ਮਾਲਕਾਂ ਤੋਂ ਲੈ ਕੇ ਆਪਾਂ ਡਿਟੇਲ ਸਾਰੀ ਦੱਸਦੇ ਆ। ਚੰਗੇ ਬਿੱਛੀ ਤੇ ਜਿਹੜਾ ਹੈਗਾ ਥਣ ਲੱਗਿਆ।
ਕਾ ਕੱਲ ਦੇ ਪੈਸੇ, ਮੈਂ ਜਾਣਾ, ਘੰਟਾ ਹੋ ਗਿਆ ਬੈਠੇ ਨੂੰ, ਕਰਾ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾੜਾ ਜਿਹਾ ਉੱਚੀ ਬੋਲਿਓ ਮਾੜੀ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਜਿਹੜਾ ਝੋਟੀ ਦਿਖਾਈ ਹੈ ਤੋਰ ਕੇ, ਕਿੰਨਵਾਂ ਸੂਆ ਜੀ?
ਦੂਜਾ।
ਦੂਜਾ। ਕਿੰਨੇ ਕੁ ਦਿਨਾਂ ਦੀ ਸੂਈ ਵੀ ਹੈ?
ਹੂੰ ਸੂਈ ਪਰਸੋਂ।
ਪਰਸੋਂ। ਤੇ ਦੁੱਧ ਕਿੰਨਾ ਕੁ ਜੀ ਇਸ ਟਾਈਮ?
ਦੁੱਧ ਐਸੇ ਤੇਰਾਂ ਚੌਦਾਂ ਕਿਲੋ ਬੋਲੀ ਹੈ।
ਤੇਰਾਂ ਚੌਦਾਂ ਟਾਈਮ ਇਸ ਟਾਈਮ ਬੋਲੀ ਹੈ, ਫਿਰ ਤਾਂ ਵਧੂ ਇਹ।
ਹੂੰ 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 ਹੂੰ
ਤੇ ਕਿੰਨਾ ਰੇਟ ਕੀ ਕਰਦਾ ਜੀ?
ਮੁੱਲ ਤਾਂ ਦੋ ਵੀਹ ਕਰਦੇ ਆ, ਇੱਕ ਨੱਬੇ ਦੀ ਮੈਂ ਦੇਵਾਂਗਾ।
ਇੱਕ ਨੱਬੇ ਦੀ ਦੇਵਾਂਗੇ।
ਹਾਂ, ਇੱਕ ਮਿੰਟ। ਹਾਂ ਕੋਰੀ।
ਇੱਕ ਨੱਬੇ ਦੀ ਦੇਣਗੇ ਜੀ। ਇੱਕ ਤੁਹਾਨੂੰ ਆਪਾਂ ਝੋਟੀ ਇਹਨਾਂ ਕੋਲੇ ਹੋਰ ਵੀ ਆ, ਤੇ ਉਹਦਾ ਵੀ ਤੁਹਾਨੂੰ ਆਪਾਂ ਰੇਟ ਕਨਫਰਮ ਕਰਾਵਾਂਗੇ। ਥਣ ਹਵਾਨਾ ਚੈੱਕ ਕਰ ਲਓ, ਤੇ ਬਾਕੀ ਥੋੜ੍ਹਾ ਬਹੁਤਾ ਇੱਕ ਨੱਬੇ ਦੇ ਵਿੱਚੋਂ ਵੀ ਤੁਹਾਡਾ ਚੰਗਾ ਮਾਣ ਤਾਨ ਹੋ ਜਾਊਗਾ। ਤੇ ਬਾਈ ਦਾ ਜਿਹੜਾ ਹੈਗਾ ਵਪਾਰ ਦਾ ਕੰਮ ਆ। ਆਹ ਬਰੀਕ ਜਿਹੜੀ ਝੋਟੀ ਆ, ਸਿੰਗਾਂ ਤੋਂ ਵੀ ਜਮਾਂ ਐ ਰੁਪਈਆ ਨਹੀਂ ਟੱਪਦਾ। ਤੇ ਥਣ ਹਵਾਨਾ ਤੁਸੀਂ ਗਾੜੀ ਚੈੱਕ ਕਰ ਲਓ, ਬਹੁਤ ਸੋਹਣਾ ਥਣ ਹਵਾਨਾ। ਥਣ ਥੋੜ੍ਹਾ ਜਿਹਾ ਪਤਲਾ ਰਹਿ ਗਿਆ ਤੇ ਹਵਾਨਾ ਚੰਗਾ ਬਣਾਈ ਬੈਠੀ ਆ। ਕਰੋ ਜੀ ਚੈੱਕ ਜੀ, ਚੰਗਾ ਥਣ ਹਵਾਨਾ ਆ ਗਿਆ। ਬਾਕੀ ਤੁਹਾਨੂੰ ਲੈ ਕੇ ਪੂਰੀ ਡਿਟੇਲ ਦੱਸਦੇ ਆ ਵੀਰ ਤੋਂ। ਬਹੁਤ ਸੋਹਣੀ ਝੋਟੀ ਆ, ਰੁਪਈਆ ਨਹੀਂ ਟੱਪਦਾ ਸਿੰਘ ਬਈ ਦੀ। ਹਾਂਜੀ, ਜਿਹੜੀ ਝੋਟੀ ਆਪਾਂ ਤੋੜ ਕੇ ਦਿਖਾਈ ਸੀ, ਇਹਦਾ ਕੀ ਰੇਟ ਆ ਗਿਆ ਜੀ?
ਉਹਦਾ ਦੋ ਦਸ ਮੰਗਿਆ।
ਤੇ ਦੇਣੀ ਕਿੰਨੇ ਦੀ?
ਇੱਕ ਨੱਬੇ ਦੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਛਿਆਲੀ ਚੌਦਾਂ ਤਿੰਨ ਸੰਤਾਲੀ।
ਅਠਾਨਵੇਂ ਇੱਕ ਸੌ ਛਿਆਲੀ ਚੌਦਾਂ ਤਿੰਨ ਸੰਤਾਲੀ।
ਚੌਦਾਂ ਤਿੰਨ ਸੰਤਾਲੀ। ਕੋਰੀ ਉਰੇ।
ਇੱਕ ਇਹਨਾਂ ਕੋਲ ਆ ਗੱਬਣ ਮੱਝ ਹੈਗੀ ਜੀ। ਬਾਕੀ ਵੀਰ ਤੋਂ ਲੈ ਕੇ ਸਾਰੀ ਡਿਟੇਲ ਦੱਸਦੇ ਆ। ਤੇ ਛੋਟੇ ਕੱਦ ਦੀ ਹੈਗੀ ਇਹ ਮੱਝ, ਮੱਝ ਊਂ ਭਾਰੀ ਆ, ਕੱਦ ਛੋਟਾ ਆ ਗਿਆ। ਹਾਂਜੀ, ਜਿਹੜੀ ਇਹ ਮੱਝ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਜੀ ਲੈ ਜੂਗੀ ਹਫਤਾ, ਇੱਕ ਹਫਤਾ ਜੀ।
ਹਫ਼ਤਾ ਲੈ ਜੂਗੀ। ਤੇ ਦੁੱਧ ਕਿੰਨਾ ਕੁ ਦੱਸਿਆ ਇਹਦਾ ਕੋਈ ਮਾਲਕਾਂ ਨੇ?
ਦੁੱਧ ਜੀ ਇਹਦੇ ਮਾਲਕਾਂ ਨੇ ਸੋਲਾਂ ਲੀਟਰ ਦੁੱਧ ਦੱਸਿਆ ਜੀ।
ਆਪਣਾ ਵਪਾਰ ਦਾ ਕੰਮ ਆ ਗਿਆ।
ਹਾਂਜੀ ਹਾਂਜੀ, ਵਪਾਰ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਪੰਤਾਲੀ ਛਿਹੱਤਰ ਪੰਜ ਸੌ ਦੋ।
ਅਠਾਨਵੇਂ ਇੱਕ ਸੌ ਪੰਤਾਲੀ ਛਿਹੱਤਰ ਪੰਜ ਸੌ ਦੋ। ਤੇ ਇਹਦਾ ਲੈਣ ਦੇਣ ਕਿੰਨੇ ਦਾ ਜੀ?
ਲੈਣ ਦੇਣ ਇੱਕ ਪੰਦਰਾਂ ਦੀ ਦੇ ਦਾਂਗੇ ਜੀ।
ਇੱਕ ਪੰਦਰਾਂ ਹੀ ਦੇ ਦਿਆਂਗੇ।
ਹਾਂਜੀ।
ਤੇ ਬਾਕੀ ਜਿਹੜੀ ਇੱਧਰ ਨਾਲ ਖੜੀ ਆ, ਇਹਦਾ ਕੀ ਰੇਟ ਹੋਊ?
ਇਹਦਾ ਰੇਟ ਇੱਕ ਸੱਠ ਆ ਜੀ, ਇਹ ਡੇਢ ਦੀ ਦੇ ਦਾਂਗੇ ਜੀ।
ਹਾਂਜੀ, ਦੇਣੀ ਕਿੰਨੇ ਦੀ ਹੈ? ਹਾਂ, ਡੇਢ ਲੱਖ ਰੁਪਏ ਦੀ ਮਿਲ ਜੂ ਜੀ।
ਤੇ ਰੇਟ ਇੱਕ ਸੱਠ ਹੈ ਤੇ ਸੂਈ ਵੀ ਛੋਟਾ ਬੱਚੇ ਨਾਲ ਹੈ। ਇਹਦੇ ਥੱਲੇ ਦੁੱਧ ਕਿੰਨਾ ਕੁ ਹੈ ਜੀ?
ਇਸ ਟਾਈਮ ਹੈਗਾ ਜੀ ਸੋਲਾਂ ਲੀਟਰ ਦੁੱਧ ਤਿਆਰ ਹੈ ਜਮਾਂ ਦੇ।
ਸੋਲਾਂ ਤਿਆਰ ਆ ਇਸ ਟਾਈਮ।
ਜਮਾਂ ਜੀ।
ਹਫ਼ਤੇ ਦੀ ਸੂਈ ਹੈ ਜੀ, ਮਗਰ ਕੱਟੀ ਆ ਗਈ। ਤੇ ਤੁਸੀਂ ਕਰੋ ਚੈੱਕ, ਥੋੜੇ ਜਿਹੇ ਸਿੰਗ ਖੁੱਲੇ ਹੋ ਗਏ ਤੇ ਦਰਮਿਆਨੇ ਇਹ ਕੱਦ ਦੀ ਆ ਗਈ। ਸੋਲਾਂ ਲੀਟਰ ਦੁੱਧ ਆ, ਇੱਕ ਸੱਠ ਦੀ ਕਹਿੰਦੇ ਆ ਬਾਈ। ਮੌਕੇ ਤੇ ਤੁਹਾਡਾ ਜਿਹੜਾ ਮਾਨਤਨ ਖੁੱਲਾ ਹੋ ਜਾਊਗਾ ਜੀ। ਥਣ ਹਵਾਨਾ ਚੰਗਾ ਆ ਗਿਆ।